ਸਤਿ ਸ਼੍ਰੀ ਅਕਾਲ ਜੀ, ਮੈਂ ਦਲਜਿੰਦਰ ਕੌਰ ਫਿਰ ਤੋਂ ਤੁਹਾਡਾ ਨਵੀਂ ਵੀਡੀਓ ਨਾਲ ਸਵਾਗਤ ਕਰਦੀ ਹਾਂ। ਸਭ ਤੋਂ ਪਹਿਲਾਂ ਆਪ ਸਭ ਨੂੰ ਬੰਦੀ ਛੋੜ ਦਿਵਸ ਦੀਆਂ ਤੇ diwali ਦੀਆਂ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਦੀ ਵੀਡੀਓ ਇਸੇ ਵਿਸ਼ੇ ਤੇ ਹੋਣੇ ਵਾਲੀ ਹੈ। ਆਪਾਂ ਗੱਲ ਕਰਾਂਗੇ ਕਿ ਅਸੀਂ ਇਸ diwali ਤੇ ਐਦਾਂ ਦਾ ਕੀ ਕਰੀਏ ਜਿਹਦੇ ਨਾਲ ਸਾਡੇ ਘਰ ਪਰਿਵਾਰ ਵਿੱਚ ਸੁੱਖ ਸਮਰਿੱਧੀ ਆਵੇ, ਕਾਰੋਬਾਰੀ ਵਾਧੇ ਹੋਣ, ਕੰਮਾਂ ਕਾਰਾਂ 'ਚ ਬਰਕਤਾਂ ਪੈਣ, ਸਭ ਦੇ ਘਰ ਖੁਸ਼ੀਆਂ ਆਵੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਪਲੀਜ਼ ਪੂਰਾ ਦੇਖਿਓ, ਠੀਕ ਹੈ ਜੀ। ਤਾਂ ਚਲੋ ਫਿਰ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਤੁਸੀਂ YouTube ਦੇ ਉੱਪਰ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਜਿਹਦੇ ਵਿੱਚ ਕਹਿੰਦੇ ਆ ਕਿ diwali ਵਾਲੇ ਦਿਨ 10 ਰੁਪਏ ਦਾ ਸਿੱਕਾ ਟੈਂਕੀ ਥੱਲੇ ਰੱਖੋ, ਦੀਵੇ ਥੱਲੇ ਰੱਖੋ, ਜਾਂ ਫਿਰ ਦੀਵਿਆਂ ਦੇ ਵਿੱਚ ਲੌਂਗ ਪਾਓ, ਲੌਂਗ ਜਾਲ ਕੇ ਆਪਣੇ ਪੂਰੇ ਘਰ ਵਿੱਚ ਉਸ ਨੂੰ ਘੁਮਾਓ, ਜਿਹਦੇ ਨਾਲ ਤੁਹਾਡੇ ਤੇ ਜੋ ਲੋਕ diwali ਨੂੰ ਜਾਦੂ ਟੂਣੇ ਕਰਦੇ ਆ ਉਹਦਾ ਅਸਰ ਨਹੀਂ ਹੋਊਗਾ। ਸੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਇਹ ਸਭ ਅੰਧ ਵਿਸ਼ਵਾਸ ਹੈ, ਇੱਦਾਂ ਦਾ ਕੁਛ ਵੀ ਨਹੀਂ ਹੁੰਦਾ। ਤੁਸੀਂ ਚਾਹੇ ਜੋ ਮਰਜ਼ੀ ਕਰ ਲਓ, ਜੋ ਹੋਣਾ ਉਹ ਹੋਣਾ ਹੀ ਹੈ। ਹਾਂ, ਤੁਸੀਂ ਜਾਦੂ ਟੂਣਿਆਂ ਤੋਂ, ਗਲਤ ਲੋਕਾਂ ਦੀਆਂ ਨਜ਼ਰਾਂ ਤੋਂ ਜਾਂ ਗਲਤ ਕੰਮਾਂ ਤੋਂ ਬਚ ਸਕਦੇ ਆ, ਪਰ ਜੇ ਤੁਸੀਂ ਉਹਦਾ ਉਪਾਅ ਗੁਰਬਾਣੀ ਅਨੁਸਾਰ ਕਰਦੇ ਆ। diwali ਇੱਕ ਇੱਦਾਂ ਦਾ ਪਵਿੱਤਰ ਤਿਉਹਾਰ ਆ ਜਿਹੜਾ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ। ਦੂਸਰਾ, ਇਹ ਮੱਸਿਆ ਵਾਲੇ ਦਿਨ ਹੁੰਦਾ। ਮੱਸਿਆ ਵਾਲੇ ਦਿਨ ਤਾਂ ਵੈਸੇ ਵੀ ਲੋਕ ਜਾਦੂ ਟੂਣੇ ਬਹੁਤ ਕਰਦੇ ਆ। ਸੋ ਅਸੀਂ ਗੁਰਬਾਣੀ ਅਨੁਸਾਰ ਕਿੱਦਾਂ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖ ਸਕਦੇ ਹਾਂ, ਸਾਨੂੰ ਇਸ ਦਿਨ ਕੀ ਕਰਨਾ ਚਾਹੀਦਾ ਆ ਜਿਹਦੇ ਨਾਲ ਕਿ ਸਾਡਾ ਕੋਈ ਵੀ ਨੁਕਸਾਨ ਨਾ ਕਰ ਸਕੇ ਤੇ ਸਾਡੇ ਘਰ ਵਿੱਚ ਸਾਰੀਆਂ ਚੀਜ਼ਾਂ ਦੀਆਂ ਬਰਕਤਾਂ ਰਹਿਣ, ਠੀਕ ਹੈ ਜੀ। ਤੇ ਸਾਨੂੰ ਸਭ ਤੋਂ ਪਹਿਲਾਂ ਇਸ ਦਿਨ ਇਹਨਾਂ ਜਾਦੂ ਟੂਣੇ ਤੋਂ ਬਚਣ ਦੇ ਲਈ, ਇੱਦਾਂ ਦੇ ਵਹਿਮਾਂ ਭਰਮਾਂ ਤੋਂ ਬਚਣ ਦੇ ਲਈ ਸਾਨੂੰ ਬਾਣੀ ਦਾ ਆਸਰਾ ਲੈਣਾ ਚਾਹੀਦਾ। ਜਿੱਥੇ diwali ਹਿੰਦੂ ਧਰਮ ਵਿੱਚ ਭਗਵਾਨ ਰਾਮਚੰਦਰ ਜੀ ਤੋਂ ਪ੍ਰਸਿੱਧ ਹੈ, ਇਸ ਦਿਨ ਭਗਵਾਨ ਰਾਮਚੰਦਰ ਜੀ ਅਯੋਧਿਆ ਤੋਂ ਵਾਪਸ ਆਏ ਸੀ, ਇਸ ਕਰਕੇ ਹਿੰਦੂ ਧਰਮ ਵਿੱਚ diwali ਦਾ ਪਰਬ ਮਨਾਇਆ ਜਾਂਦਾ ਹੈ। ਉੱਥੇ ਹੀ ਸਿੱਖ ਧਰਮ ਵਿੱਚ ਇਸ ਦਿਨ ਸਿੱਖਾਂ ਦੇ ਛੇਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਤੋਂ ਗੁਰੂ ਜੀ ਨੇ 52 ਰਾਜਿਆਂ ਨੂੰ ਰਿਹਾ ਕਰਵਾਇਆ ਸੀ। ਸੋ ਜਿੱਥੇ ਗੁਰੂ ਜੀ ਨੇ ਤਨ ਰਾਹੀਂ ਇਹਨਾਂ ਰਾਜਿਆਂ ਨੂੰ ਕਿਲ੍ਹੇ ਤੋਂ ਮੁਕਤ ਕੀਤਾ ਸੀ, ਉੱਥੇ ਉਹਨਾਂ ਨੂੰ ਮਨ ਰਾਹੀਂ ਜੋ ਦੁਸ਼ਟ ਕਰਮ ਜੋ ਵੀ ਸੀਗੇ, ਮਨ ਤੋਂ ਵੀ ਉਹਨਾਂ ਨੂੰ ਪਵਿੱਤਰ ਕੀਤਾ ਸੀ, ਰਿਹਾਈ ਦਿੱਤੀ ਸੀ। ਸੋ ਸਿੱਖ ਧਰਮ ਵਿੱਚ ਇਹਦਾ ਆਪਣਾ ਮਹੱਤਵ ਹੈ। ਹੁਣ ਤੁਸੀਂ ਆਪ ਸੋਚੋ ਕਿ ਇੰਨੇ ਪਵਿੱਤਰ ਦਿਨ ਤੇ, ਇੰਨੇ ਧਾਰਮਿਕ ਮਤਲਬ ਦਿਨ ਤੇ, ਇੰਨੀ ਮੱਸਿਆ ਵਾਲੇ ਦਿਨ, ਜਿਸ ਦਿਨ ਦੀ ਇੰਨੀ ਮਹੱਤਤਾ ਆ ਸਾਡੇ ਧਰਮ ਵਿੱਚ, ਤੇ ਉੱਥੇ ਅਸੀਂ ਕੀ ਲੌਂਗ ਸਾੜਨ ਨਾਲ ਸਾਡੇ ਕਰਮ ਨਸ਼ਟ ਹੋ ਜਾਊਗੇ, ਮਾੜੇ ਕਰਮ, ਜਾਂ ਸਾਡਾ ਬਚਾਅ ਹੋ ਜਾਊਗਾ? ਜੇ ਇੱਦਾਂ ਹੁੰਦਾ ਤਾਂ ਲੋਕ ਫਿਰ ਧਾਰਮਿਕ ਸਥਾਨਾਂ ਤੇ ਜਾਂਦੇ ਹੀ ਨਾ, ਘਰੇ ਬੈਠੇ ਲੌਂਗ ਸਾੜਦੇ ਰਹਿੰਦੇ। ਸੋ ਇੱਦਾਂ ਦੇ ਵਹਿਮਾਂ ਭਰਮਾਂ ਵਿੱਚ ਨਾ ਪਵੋ, ਇੱਦਾਂ ਦਾ ਕੁਛ ਨਹੀਂ ਹੁੰਦਾ। ਜੇ ਤੁਸੀਂ 10 ਰੁਪਏ ਦਾ ਸਿੱਕਾ ਦੀਵੇ ਥੱਲੇ ਰੱਖਣ ਨਾਲ ਅਮੀਰ ਹੁੰਦੇ ਹੁੰਦੇ ਤਾਂ diwali ਤਾਂ ਹਰ ਸਾਲ ਆਉਂਦੀ ਆ, ਹਰ ਸਾਲ ਪਤਾ ਨਹੀਂ ਕਿੰਨੇ ਲੋਕ ਕਰੋੜਪਤੀ ਬਣ ਜਾਂਦੇ। ਸੋ YouTube ਤੇ ਜਿੰਨੀਆਂ ਵੀ ਇੱਦਾਂ ਦੀਆਂ ਵੀਡੀਓਜ਼ ਨੇ ਉਹਨਾਂ ਨੂੰ ਅਵੋਇਡ ਕਰੋ, ਉੱਦਾਂ ਦੀਆਂ ਵੀਡੀਓਜ਼ ਨਾ ਦੇਖੋ।
ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਸੀਂ ਗੁਰਬਾਣੀ ਅਨੁਸਾਰ ਕਿੱਦਾਂ ਆਪਣਾ ਬਚਾਅ ਕਰ ਸਕਦੇ ਆ ਤੇ ਕਿੱਦਾਂ ਇਸ ਦਿਨ ਦਾ ਪਵਿੱਤਰ, ਇਸ ਪਵਿੱਤਰ ਤਿਉਹਾਰ ਦਾ, ਇਸ ਪਵਿੱਤਰ ਦਿਨ ਦਾ ਕੀ ਕਰਕੇ ਤੁਸੀਂ ਵੱਧ ਤੋਂ ਵੱਧ ਫਲ ਲੈ ਸਕਦੇ ਆ। ਤੁਸੀਂ ਜੇ ਸਿੱਖ ਧਰਮ ਨੂੰ ਬਿਲੋਂਗ ਕਰਦੇ ਆ ਤਾਂ ਤੁਸੀਂ ਇੱਕ ਮੰਤਰ ਦਾ ਜਾਪ ਕਰਨਾ ਹੈ ਜਾਂ ਇੱਕ ਸ਼ਬਦ ਦਾ ਜਾਪ ਕਰਨਾ ਹੈ, ਜੋ ਕਿ ਤੁਸੀਂ ਪਹਿਲਾਂ ਵੀ ਬਹੁਤ ਵਾਰ ਸੁਣਿਆ ਹੋਵੇਗਾ। ਤੁਸੀਂ ਇਸ ਸ਼ਬਦ ਦਾ ਜਾਪ ਹੋ ਸਕੇ ਤਾਂ ਜਿੱਦਣ diwali ਸ਼ੁਰੂ ਹੋਣੀ ਹੈ, ਇਸ ਵਾਰ ਤਾਂ ਕਹਿੰਦੇ ਨੇ ਕਿ diwali 20 ਨੂੰ ਵੀ ਆ, 21 ਨੂੰ ਵੀ ਆ, ਤੇ ਵੈਸੇ ਤਾਂ ਆਪਣੇ ਹਰਿਮੰਦਰ ਸਾਹਿਬ 21 ਤਰੀਕ ਦੀ diwali ਮਨਾਉਣੀ ਹੈ। ਸੋ ਆਪ ਜੀ ਚਾਹੋ ਤਾਂ 21 ਤਰੀਕ ਵਾਲੇ ਦਿਨ, ਮਤਲਬ ਕਿ 20 ਦੀ ਰਾਤ ਨੂੰ ਤੇ ਰਾਤ ਨੂੰ 12 ਵਜੇ ਜਾਂ ਰਾਤ ਦੇ 2 ਵਜੇ, ਠੀਕ ਹੈ ਜੀ, ਇਸ ਸ਼ਬਦ ਦਾ ਇਸ਼ਨਾਨ ਕਰਕੇ, ਕੇਸੀ ਇਸ਼ਨਾਨ ਕਰਕੇ ਕੋਲ ਥੋੜ੍ਹਾ ਬਹੁਤਾ ਪ੍ਰਸ਼ਾਦ ਰੱਖ ਲਿਓ। ਦੇਗ ਬਣਾਉਣੀ ਚਾਹੋ ਤੁਸੀਂ ਦੇਗ ਵੀ ਬਣਾ ਸਕਦੇ ਆ, ਜਾਂ ਜਲ ਕੋਲ ਜ਼ਰੂਰ ਰੱਖਣਾ। ਜਲ ਰੱਖ ਕੇ ਤੁਸੀਂ 108 ਵਾਰ ਇਸ ਸ਼ਬਦ ਦਾ ਜਾਪ ਕਰਨਾ ਘੱਟ ਤੋਂ ਘੱਟ। ਵੱਧ ਤੋਂ ਵੱਧ ਤੁਸੀਂ ਜਿੰਨਾ ਮਰਜ਼ੀ ਕਰ ਸਕਦੇ ਆ, ਉਹ ਤੁਹਾਡੀ ਆਪਣੀ ਇੱਛਾ ਆ, ਠੀਕ ਹੈ ਜੀ। ਉਹ ਸ਼ਬਦ ਹੈਗਾ ਹੈ, ਤੱਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ ਦੂਖ ਨ ਲੱਗੇ ਭਾਈ। ਸਤਿਗੁਰ ਪੂਰਾ ਭੇਟਿਆ ਆਪਣੀ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਰਾਖ ਲਈਏ ਤਿਨ ਰਾਖਣਹਾਰ ਸਭ ਬਿਆਧ ਮਿਟਾਏ, ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਇ। ਬਸ ਇਹ ਇੱਕ ਸ਼ਬਦ ਹੈ ਜਿਹੜਾ ਗੁਰਬਾਣੀ ਦੇ ਵਿੱਚ ਸਾਨੂੰ ਗੁਰੂ ਸਾਹਿਬਾਨ ਜੀ ਨੇ ਦਿੱਤਾ ਹੈ, ਜਿਸ ਦਾ ਅਰਥ ਹੈ ਤੱਤੀ ਵਾਉ ਨਾ ਲੱਗਈ, ਕਿ ਹੇ ਮੇਰੇ ਗੁਰਸਿੱਖ, ਮੇਰੇ ਪਿਆਰੇ, ਤੈਨੂੰ ਕੋਈ ਵੀ ਤੱਤੀ ਵਾ, ਮਤਲਬ ਕਿ ਤੈਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਹੀਂ ਹੋ ਸਕਦਾ। ਤੱਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ, ਜੇ ਤੂੰ ਆਪਣੇ ਆਪ ਨੂੰ ਉਸ ਪਰਮ ਪਿਤਾ ਪਰਮਾਤਮਾ ਦੇ ਅੱਗੇ ਭੇਟ ਕਰ ਦਿੰਦਾ ਹੈ, ਸ਼ਰਧਾ ਭਾਵਨਾ ਨਾਲ ਉਸ ਦੀ ਪਾਠ ਪੂਜਾ ਕਰਦਾ ਹੈ, ਨਾਮ ਸੇਵਾ ਸਿਮਰਨ ਕਰਦਾ ਹੈ, ਤਾਂ ਤੈਨੂੰ ਕਿਸੇ ਵੀ ਤਰ੍ਹਾਂ ਦੀ ਤੇਰੇ ਜੀਵਨ ਵਿੱਚ ਕਠਿਨਾਈ ਨਹੀਂ ਆ ਸਕਦੀ, ਠੀਕ ਹੈ ਜੀ। ਸੋ ਇਹ ਸ਼ਬਦ ਹੈ ਜਿਹਦਾ ਅਸੀਂ 108 ਵਾਰ ਜਾਪ ਕਰਨਾ ਹੈ। ਜੇ ਤੁਸੀਂ ਇਸ ਸ਼ਬਦ ਦਾ ਰਾਤ ਨੂੰ ਜਾਪ ਨਹੀਂ ਵੀ ਕਰ ਸਕਦੇ ਤਾਂ ਤੁਸੀਂ ਦਿਨ ਵਿੱਚ ਕਿਸੇ ਵੀ ਸਮੇਂ ਸੁੱਚਮਤਾ ਨਾਲ ਜਾਂ ਸ਼ਾਮ ਨੂੰ ਜਦੋਂ ਤੁਸੀਂ ਦੀਵੇ ਬਾਲਣੇ ਆ ਉਸ ਸਮੇਂ ਇਸ ਸ਼ਬਦ ਦਾ ਜਾਪ ਕਰ ਸਕਦੇ ਆ। ਤੇ ਦੂਸਰੀ ਗੱਲ, ਤੁਸੀਂ ਜੇ ਮਤਲਬ ਇੰਨੇ ਬਿਜ਼ੀ ਆ ਕਿ ਬਿਲਕੁਲ ਇਸ ਸ਼ਬਦ ਦਾ ਜਾਪ ਨਹੀਂ ਕਰ ਸਕਦੇ ਤਾਂ ਤੁਸੀਂ ਇਹਨੂੰ ਫੋਨ ਤੇ ਘਰ ਵਿੱਚ ਲਗਾ ਕੇ ਰੱਖੋ, ਸਾਰਾ ਦਿਨ ਆਪਣੇ ਘਰ ਵਿੱਚ ਬਾਣੀ ਲਗਾ ਕੇ ਰੱਖੋ, ਠੀਕ ਆ ਜੀ। ਤੇ ਫਿਰ ਜੋ ਤੁਸੀਂ ਇਹ ਜਲ ਤਿਆਰ ਕਰਨਾ ਹੈ, ਘਰ ਦੇ ਕੋਨੇ-ਕੋਨੇ ਵਿੱਚ ਉਸ ਜਲ ਦਾ ਛਿੱਟਾ ਦਿਓ, ਆਪ ਵੀ ਪੀਓ, ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਪਿਲਾਓ। ਸੋ ਇਹ ਵਿਧੀ ਹੈ ਜੋ ਗੁਰਬਾਣੀ ਅਨੁਸਾਰ ਜਿਸ ਨਾਲ ਅਸੀਂ diwali ਵਾਲੇ ਦਿਨ ਆਪਣੇ ਤੇ ਆਪਣੇ ਪਰਿਵਾਰ ਦੀ ਸੁਰੱਖਿਆ ਰੱਖ ਸਕਦੇ ਹਾਂ। ਸੋ ਮੈਂ ਬਾਰ-ਬਾਰ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਤੁਸੀਂ YouTube ਤੇ ਗਲਤ ਵੀਡੀਓਜ਼ ਨੂੰ ਦੇਖ ਕੇ ਵਹਿਮਾਂ ਭਰਮਾਂ ਵਿੱਚ ਨਾ ਪਾਓ, ਇੱਦਾਂ ਦਾ ਕੁਛ ਨਹੀਂ ਹੁੰਦਾ। ਬਾਕੀ ਇੱਕ ਹੋਰ, ਜਦੋਂ ਤੁਸੀਂ ਦੀਵਾ ਸਾਹਿਬ ਬਾਲਣਾ ਜਾਂ ਜਦੋਂ ਇਹ ਪਾਠ ਕਰਦੇ ਆ, ਜੇ ਚਾਹੋ ਤਾਂ ਆਮ ਤੌਰ 'ਤੇ ਅੱਜ ਕੱਲ੍ਹ ਜੋ ਸ਼ਹੀਦਾਂ ਦੇ ਗੁਰਦੁਆਰੇ ਹੈ ਉੱਥੋਂ ਧੂਫ ਮਿਲਦੀ ਹੈ, ਗੁਰਦੁਆਰੇ ਵਿੱਚ ਤਿਆਰ ਕੀਤੀ ਹੁੰਦੀ ਹੈ ਉਹ ਧੂਫ, ਕਿਉਂਕਿ ਗੁਰਦੁਆਰੇ ਵਿੱਚ ਸਾਰਾ ਦਿਨ ਬਾਣੀ ਚੱਲਦੀ ਹੈ। ਸੋ ਉਹ ਧੂਫ ਨੂੰ ਆਪਣੇ ਘਰ ਵਿੱਚ ਜ਼ਰੂਰ ਲਿਆ ਕੇ ਰੱਖੋ, ਠੀਕ ਹੈ। ਤੇ ਸ਼ਾਮ ਦੇ ਵੇਲੇ ਜਦੋਂ ਅਸੀਂ ਦੀਵੇ ਬਾਲਣੇ ਆ ਸੰਧਿਆ ਦੇ ਸਮੇਂ, ਉਸ ਧੂਫ ਨੂੰ ਸਾਰੇ ਘਰ ਵਿੱਚ ਦਿਓ। ਜੇ ਤੁਹਾਡੇ ਕੋਲ ਉਹ ਧੂਫ ਨਹੀਂ ਹੈਗੀ ਤਾਂ ਤੁਸੀਂ ਗੁੱਗਲ ਦੀ ਧੂਫ ਵੀ ਦੇ ਸਕਦੇ ਆ, ਤੇ ਨਾਰਮਲ ਜਿਹੜਾ ਗੁੱਗਲ ਦਾ ਦੂਸਰਾ ਧੂਫ ਆਉਂਦਾ ਆ ਮਾਰਕੀਟ ਤੇ, ਉਹ ਵੀ ਤੁਸੀਂ ਜ਼ਰੂਰ ਧੁਖਾ ਕੇ ਦੇ ਸਕਦੇ ਆ, ਠੀਕ ਹੈ ਜੀ। ਸੋ ਇਸ ਪਵਿੱਤਰ ਤਿਉਹਾਰ ਵਾਲੇ ਦਿਨ ਆਪ ਜੀ ਨੇ ਵਹਿਮਾਂ ਭਰਮਾਂ ਤੋਂ ਬਚ ਕੇ ਰਹਿਣਾ ਆ, ਆਪਣਾ ਤੇ ਆਪਣੇ ਬੱਚਿਆਂ ਦਾ ਧਿਆਨ ਰੱਖਣਾ। ਮਠਿਆਈਆਂ ਵਗੈਰਾ ਘਰ ਵਿੱਚ ਹੀ ਤਿਆਰ ਕਰੋ ਪੂਰੀ ਸ਼ੁੱਧਤਾ ਦੇ ਨਾਲ। ਹੋ ਸਕੇ ਤਾਂ ਬਾਹਰੋਂ ਬਿਲਕੁਲ ਬਾਹਰਲੀਆਂ ਚੀਜ਼ਾਂ ਨੂੰ ਅਵੋਇਡ ਕਰੋ, ਕਿਉਂਕਿ ਇਹਨਾਂ ਦਿਨਾਂ ਵਿੱਚ ਲੋਕੀ ਸਾਫ਼ ਸਫਾਈ ਦਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ, ਠੀਕ ਹੈ ਜੀ। ਤੇ ਉਹੀ ਜੋ ਅਸੀਂ ਮਠਿਆਈਆਂ ਲਿਆ ਕੇ ਘਰ 'ਚ ਖਾਂਦੇ ਹਾਂ, ਇੱਕ ਵਾਰ ਦਾ ਖਾਧੀ ਹੋਈ ਮਠਿਆਈ ਉਹ ਪਤਾ ਨਹੀਂ ਸਾਨੂੰ ਕਿੱਦਾਂ ਰੋਗ ਦੇ ਕੇ ਜਾਊਗੀ। ਸੋ ਇਹਨਾਂ ਦਿਨਾਂ ਵਿੱਚ ਤੁਸੀਂ ਬਾਹਰਲੀਆਂ ਚੀਜ਼ਾਂ ਤੋਂ ਬਚੋ, ਠੀਕ ਹੈ। ਸੋ ਧੰਨ ਧੰਨ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਪਵਿੱਤਰ ਦਿਨ ਦੇ ਉੱਪਰ, ਜਿਸ ਦਾ ਬਹੁਤ ਮਹੱਤਵ ਹੈ, ਦੁਬਾਰਾ ਤੋਂ ਆਪ ਸਭ ਸੰਗਤਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਆਪ ਜੀ ਨੇ ਗੁਰੂ ਘਰਾਂ ਦੇ ਵਿੱਚ ਜ਼ਰੂਰ ਜਾਣਾ, ਸ਼ਾਮ ਨੂੰ ਨਹੀਂ ਜਾਣਾ, ਸਵੇਰ ਨੂੰ ਜਾਣਾ, ਆਪਣੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਵਾਉਣਾ। ਸੋ ਤੁਹਾਨੂੰ ਸਾਡੀਆਂ ਵੀਡੀਓਜ਼ ਕਿੱਦਾਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਲਿਖਿਆ ਕਰੋ। ਤੇ ਤੁਸੀਂ ਵੀਡੀਓਜ਼ ਦੇਖ ਲੈਂਦੇ ਆ ਪਰ ਕਮੈਂਟ ਬਹੁਤ ਘੱਟ ਕਰਦੇ ਆ, ਤੇ ਲਾਈਕ ਵੀ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਅੱਜ ਤੱਕ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਚੈਨਲ ਦੇ ਉੱਪਰ ਅਸੀਂ ਆਪਣੀ ਡੇਲੀ ਵੀਡੀਓ ਸਿੱਖ ਧਰਮ ਰਿਲੇਟਡ ਜਾਂ ਫਿਰ ਆਪਾਂ ਥੋੜ੍ਹੀ ਜਿਹੀ ਕੁਕਿੰਗ ਰਿਲੇਟਡ ਛੋਟਾ ਜਿਹਾ ਬਲੌਗ ਇਹ ਸਭ ਅਪਲੋਡ ਕਰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬਿਨਾਂ ਸਕਿਪ ਕੀਤੇ ਹੋਏ ਵੀਡੀਓ ਨੂੰ ਦੇਖਿਆ ਕਰੋ, ਤੇਜ਼ ਕਰਕੇ ਦੇਖ ਲਿਆ ਕਰੋ, ਠੀਕ ਹੈ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਨਾਲ। Thank you for watching.